ਤੇ ਬਾਬਾ ਜੀ ਦੀ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ, ਕਿਉਂਕਿ ਉਹਨਾਂ ਦੀ ਸ਼ਹਾਦਤ ਅਦੁੱਤੀ ਸ਼ਹਾਦਤ ਹੈ। ਉਹੋ ਜਿਹੀ ਸ਼ਹਾਦਤ ਨਾ ਤੇ ਇਸ ਸੰਸਾਰ 'ਚ ਕਦੀ ਦੇਖੀ ਗਈ ਹੈ ਤੇ ਨਾ ਹੀ ਦੇਖੀ ਜਾ ਸਕਦੀ ਹੈ। ਸੇਵਕ ਸਭਾ ਜੋੜਾ ਘਰ ਵੱਲੋਂ ਇੱਥੇ ਆਲੂ ਵਾਲੇ ਕੁਲਚਿਆਂ ਦਾ ਲੰਗਰ ਲਗਾਇਆ ਗਿਆ ਹੈ ਜੀ, ਜੋ ਹਰ ਸਾਲ ਬਾਬਾ ਜੀ ਦੇ ਸ਼ਹੀਦੀ ਦਿਹਾੜੇ ਤੇ ਅਸੀਂ ਲਗਾਉਂਦੇ ਹਾਂ। ਨਾਲ ਦਹੀਂ ਭੱਲਾ ਪਾਪੜੀ ਚਾਟ ਦਾ ਲੰਗਰ ਤੁਸੀਂ ਵੇਖਿਆ ਹੋਣਾ। ਸਵੇਰੇ ਅਸੀਂ 8 ਵਜੇ ਤੋਂ ਸ਼ੁਰੂ ਕੀਤੀ ਹੋਈ ਹੈ ਸੇਵਾ ਤੇ ਸ਼ਾਇਦ ਰਾਤ 9-10 ਤੇ ਵੱਜ ਹੀ ਜਾਣੇ ਆ। ਇਹ ਕੁਲਚਾ ਅਸੀਂ ਜਿਹੜਾ ਬਣਾ ਰਹੇ ਹਾਂ, ਬੜੀ ਭਾਵਨਾ ਦੇ ਨਾਲ, ਬੜੇ ਪਿਆਰ ਨਾਲ ਸੰਗਤਾਂ ਬਣਾ ਰਹੀਆਂ ਨੇ। ਹਰ ਚੀਜ਼ ਬਿਲਕੁਲ ਵਧੀਆ, ਮਸਾਲੇ ਹਰ ਤਰ੍ਹਾਂ ਦੇ ਪਾਏ ਜਾ ਰਹੇ ਆ, ਜਿਹਦਾ 13 ਮਸਾਲੇ ਤੇ 14ਵਾਂ ਸਵਾਦ ਆ। ਤੇ ਨਾਲ ਵੇਖੋ ਜੀ, ਦੇਸੀ ਘਿਓ ਦਾ ਕੁਲਚਾ ਹੈ, ਦੇਸੀ ਘਿਓ ਨਾਲ ਚੋਪੜ ਕੇ ਦੇ ਰਹੇ ਹਾਂ ਅਸੀਂ। ਦੇਸੀ ਘਿਓ ਦੇ ਟੀਲ ਲਿਆਂਦੇ ਨੇ। ਨਾਲ ਉਸ ਤੋਂ ਬਾਅਦ ਦਹੀਂ ਭੱਲਾ ਪਾਪੜੀ ਚਾਟ ਦਾ ਲੰਗਰ ਲਾਵਾਂਗੇ। ਉਸ ਤੋਂ ਬਾਅਦ ਦੇਸੀ ਘਿਓ ਦਾ ਗੁੜ ਦਾ ਕੜਾਹ ਹੀ ਬਣਾਇਆ ਜਾਏਗਾ ਮਿੱਠੇ ਦੇ ਵਿੱਚ। ਸੰਗਤਾਂ ਹੁੰਮ ਹੁਮਾ ਕੇ ਆ ਰਹੀਆਂ ਨੇ, ਛਕ ਰਹੀਆਂ ਨੇ। ਇੰਨਾ ਆਨੰਦ ਹੈ ਜੀ, ਅਸੀਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ। ਇਹਦੇ ਲਈ ਕੋਈ ਸ਼ਬਦ ਨਹੀਂ ਹੈਗੇ। ਗੁਰੂ ਦੀ ਸੇਵਾ 'ਚ ਜੋ ਆਨੰਦ ਹੈ ਨਾ, ਕਿਤੇ ਨਹੀਂ ਹੈਗਾ। ਕਹਿੰਦੇ ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ। ਕਰ ਕਿਰਪਾ ਕਿਲਬਿਟੇ ਗਿਆਨ ਅੰਜਨ ਸਾਰਿਆ, ਅੰਦਰੋਂ ਜਿਨ ਕਾ ਮੂਰਤ ਸ਼ਬਦ ਸੱਚੇ ਸਵਾਰਿਆ। ਵੀ ਇਹ ਆਨੰਦ ਜਿਹੜਾ ਗੁਰੂ ਨੂੰ ਮਿਲ ਕੇ ਹੀ ਆਉਂਦਾ ਹੈ, ਜੇ ਉਹਦੀ ਸੇਵਾ ਕਰਕੇ। ਹੋਰ ਕੋਈ ਆਨੰਦ ਨਹੀਂ ਹੈਗਾ ਦੁਨੀਆ 'ਚ। ਇਹ ਕਹੀਏ ਵੀ ਕੁਲਚਾ ਖਾ ਕੇ ਆਨੰਦ ਆ ਗਿਆ, ਉਹ ਆਨੰਦ ਨਹੀਂ ਹੈਗਾ। ਆਨੰਦ ਜਿਹੜਾ ਬਣਾ ਕੇ ਵਰਤਾਉਣ ਦਾ ਆਨੰਦ ਹੈ ਨਾ, ਉਹ ਆਨੰਦ ਵੱਖਰਾ ਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਬਿਲਕੁਲ ਬਾਹਰ। ਦੱਸ ਦਈਏ ਕਿ ਅੱਜ ਵੱਡੇ ਪੱਧਰ ਦੇ ਉੱਤੇ ਸੰਗਤ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚ ਰਹੀ ਹੈ, ਕਿਉਂਕਿ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਬੜੇ ਸ਼ਰਧਾ ਭਾਵ ਦੇ ਨਾਲ ਮਨਾਇਆ ਜਾ ਰਿਹਾ। ਤਾਂ ਉੱਥੇ ਹੀ ਵੱਖ-ਵੱਖ ਤਰ੍ਹਾਂ ਦੇ ਜੋ ਲੰਗਰ ਨੇ, ਉਹ ਗੁਰੂ ਘਰ ਦੇ ਬਾਹਰ ਵੱਖੋ-ਵੱਖ ਪੰਡਾਲਾਂ ਦੇ ਵਿੱਚ, ਜੇ ਕਹਿ ਲਈਏ ਕਿ ਵੱਖ-ਵੱਖ ਤਰ੍ਹਾਂ ਦੇ ਲੰਗਰ ਜਿਹੜੇ ਨੇ ਸੰਗਤ ਨੂੰ ਛਕਾਏ ਜਾ ਰਹੇ ਨੇ। ਤਾਂ ਅੱਜ ਤੁਸੀਂ ਵੇਖ ਸਕਦੇ ਹੋ ਜਿੱਥੇ ਕਿ ਅੰਮ੍ਰਿਤਸਰੀ ਕੁਲਚਾ ਜੋ ਅਕਸਰ ਕਾਫੀ ਜ਼ਿਆਦਾ ਜੋ ਕਹਿ ਸਕਦੇ ਹਾਂ ਕਿ ਫੇਮਸ ਹੈ ਦੇਸ਼ ਵਿਦੇਸ਼ ਦੇ ਵਿੱਚ, ਕਿ ਅੰਮ੍ਰਿਤਸਰੀ ਕੁਲਚਾ ਖਾਣ ਵਾਸਤੇ ਜੋ ਲੋਕ ਨੇ ਦੇਸ਼ ਵਿਦੇਸ਼ ਤੋਂ ਖਾਸ ਤੌਰ ਦੇ ਉੱਤੇ ਗੁਰੂ ਨਗਰੀ ਵਿਖੇ ਜਦੋਂ ਆਉਂਦੇ ਨੇ, ਤਾਂ ਉਹੀ ਕੁਲਚਾ ਅੱਜ ਜੋ ਲੰਗਰ ਦੇ ਵਿੱਚ ਵਰਤਾਇਆ ਜਾ ਰਿਹਾ ਸੰਗਤ ਨੂੰ। ਤਾਂ ਇਹ ਦੇਖ ਸਕਦੇ ਹੋ ਤਿਆਰੀ ਜਿਹੜੀ ਆ ਲਗਾਤਾਰ ਹੋ ਰਹੀ ਹੈ। ਵੱਡੇ ਪੱਧਰ ਤੇ ਅੱਜ ਜਿਹੜੇ ਜੋ ਅੰਮ੍ਰਿਤਸਰੀ ਕੁਲਚੇ ਨੇ ਇਹ ਸੰਗਤ ਨੂੰ ਛਕਾਏ ਜਾਣਗੇ। ਤਾਂ ਸਾਡੇ ਨਾਲ ਸੰਗਤਾਂ ਵੀ ਇੱਥੇ ਮੌਜੂਦ ਨੇ ਜਿਨ੍ਹਾਂ ਵੱਲੋਂ ਸੇਵਾ ਇੱਥੇ ਲਗਾਤਾਰ ਕੀਤੀ ਜਾ ਰਹੀ ਹੈ, ਤਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਅੱਜ ਸ਼ਹੀਦੀ ਦਿਹਾੜਾ ਬਾਬਾ ਦੀਪ ਸਿੰਘ ਜੀ ਦਾ, ਬੜੇ ਸ਼ਰਧਾ ਭਾਵਨਾ ਸੰਗਤ ਦਰਸ਼ਨ ਦਿਦਾਰੇ ਕਰਨ ਲਈ ਪਹੁੰਚ ਰਹੀ ਹੈ। ਤਾਂ ਵੱਖ-ਵੱਖ ਤਰ੍ਹਾਂ ਦੇ ਸੇਵਾਵਾਂ ਜੋ ਲੋਕ ਕਰ ਰਹੇ ਨੇ, ਹਾਲਾਂਕਿ ਲੰਗਰ ਦੀ ਗੱਲ ਕਰੀਏ ਤਾਂ ਵੱਖ-ਵੱਖ ਤਰ੍ਹਾਂ ਦੇ ਲੰਗਰ ਵੀ ਲਗਾਏ ਗਏ ਨੇ। ਤੁਸੀਂ ਅੰਮ੍ਰਿਤਸਰੀ ਕੁਲਚੇ ਦੇ ਜੋ ਕਿ ਅਕਸਰ ਕਾਫੀ ਜ਼ਿਆਦਾ ਫੇਮਸ ਹੈ, ਤਾਂ ਉਸ ਦਾ ਇੱਥੇ ਲੰਗਰ ਲਗਾ ਦਿੱਤਾ।
ਹਾਂਜੀ, ਵੇਖੋ ਜੀ, ਇਸੇ ਬਾਬਾ ਦੀਪ ਸਿੰਘ ਦੇ ਸ਼ਹੀਦੀ ਦਿਹਾੜੇ ਦੇ ਸਭ ਤੋਂ ਪਹਿਲਾਂ ਤਾਂ ਮੈਂ ਬਾਬਾ ਜੀ ਦੇ ਸ਼ਹੀਦੀ ਦਿਹਾੜੇ ਤੇ ਆਈਆਂ ਸੰਗਤਾਂ ਨੂੰ ਇੱਥੇ ਜੀ ਆਇਆਂ ਨੂੰ ਆਖਦਾ ਤੇ ਬਾਬਾ ਜੀ ਦੀ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ, ਕਿਉਂਕਿ ਉਹਨਾਂ ਦੀ ਸ਼ਹਾਦਤ ਅਦੁੱਤੀ ਸ਼ਹਾਦਤ ਹੈ। ਉਹੋ ਜਿਹੀ ਸ਼ਹਾਦਤ ਨਾ ਤੇ ਇਸ ਸੰਸਾਰ 'ਚ ਕਦੀ ਦੇਖੀ ਗਈ ਹੈ ਤੇ ਨਾ ਹੀ ਦੇਖੀ ਜਾ ਸਕਦੀ ਹੈ। ਉਹਨਾਂ ਦੀ ਇਹੀ ਸ਼ਹਾਦਤ ਜਿਹੜਾ ਸੀਸ ਤਲੀ ਤੇ ਧਰ ਕੇ ਉਹਨਾਂ ਨੇ ਜੰਗ ਲੜੀ ਤੇ ਸ੍ਰੀ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਇਆ। ਤੇ ਦੂਸਰੀ ਗੱਲ ਇਹ ਹੈ ਜੀ, ਜਿਹੜਾ ਲੰਗਰ ਦੀ ਗੱਲ ਕਰਦੇ ਹੋ ਤੁਸੀਂ, ਲੰਗਰ ਵੱਖ-ਵੱਖ ਜਥੇਬੰਦੀਆਂ ਵੱਲੋਂ, ਸਭਾ ਸੁਸਾਇਟੀਆਂ ਵੱਲੋਂ ਇੱਥੇ ਹਰ ਸਾਲ ਲੰਗਰ ਲਗਾਇਆ ਜਾਂਦਾ ਹੈ। ਉਸੇ ਤਰ੍ਹਾਂ ਸਾਡੀ ਸੁਸਾਇਟੀ ਵੱਲੋਂ ਵੀ ਸੇਵਕ ਸਭਾ ਜੋੜਾ ਘਰ ਵੱਲੋਂ ਇੱਥੇ ਆਲੂ ਵਾਲੇ ਕੁਲਚਿਆਂ ਦਾ ਲੰਗਰ ਲਗਾਇਆ ਗਿਆ ਹੈ ਜੀ, ਜੋ ਹਰ ਸਾਲ ਬਾਬਾ ਜੀ ਦੇ ਸ਼ਹੀਦੀ ਦਿਹਾੜੇ ਤੇ ਅਸੀਂ ਲਗਾਉਂਦੇ ਹਾਂ। ਨਾਲ ਦਹੀਂ ਭੱਲਾ ਪਾਪੜੀ ਚਾਟ ਦਾ ਲੰਗਰ ਤੁਸੀਂ ਵੇਖਿਆ ਹੋਣਾ, ਸੰਗਤਾਂ ਬੜੇ ਸ਼ਰਧਾ ਭਾਵਨਾ ਨਾਲ ਸੇਵਾ ਕਰ ਰਹੀਆਂ ਨੇ। ਹਲਵਾਈ ਵੀ ਲੱਗੇ ਹੋਏ ਆ, ਇਹ ਸਵੇਰ ਕੱਲ੍ਹ ਦੇ ਸਾਰੇ ਡਟੇ ਹੋਏ ਨੇ ਇੱਥੇ ਤੇ ਬੜੀ ਤਨ ਮਨ ਤਨਦੇਹੀ ਨਾਲ ਸੇਵਾ ਕਰ ਰਹੇ ਨੇ।
ਜੀ, ਤਾਂ ਲੰਗਰ ਜਿਹੜਾ ਤੁਸੀਂ ਲਗਾਇਆ, ਤਾਂ ਹਜੇ ਵੀ ਜਿਹੜਾ ਲੰਗਰ ਹੋਰ ਵੀ ਵਰਤਾਇਆ ਜਾਏਗਾ, ਤਾਂ ਕਿੰਨੇ ਵਜੇ ਤੋਂ ਜਿਹੜੀ ਇਹ ਸੇਵਾ ਸ਼ੁਰੂ ਕੀਤੀ?
ਇਹ ਜੀ ਸਵੇਰੇ ਅਸੀਂ 8 ਵਜੇ ਤੋਂ ਸ਼ੁਰੂ ਕੀਤੀ ਹੋਈ ਹੈ ਸੇਵਾ, ਤੇ ਸ਼ਾਇਦ ਰਾਤ 9-10 ਤੇ ਵੱਜ ਹੀ ਜਾਣੇ ਆ।
ਤਾਂ ਜੇਕਰ ਗਿਣਤੀ ਦੀ ਗੱਲ ਕਰੀਏ ਤਾਂ ਹੁਣ ਤੱਕ ਕਿੰਨੀ ਗਿਣਤੀ 'ਚ ਕਿੰਨੇ ਕੁਲਚੇ ਜਿਹੜੇ ਆ ਛਕਾਏ ਗਏ ਆ ਸੰਗਤਾਂ?
ਗਿਣਤੀ ਵੇਖੋ ਜੀ, ਗਿਣਤੀ ਤੇ ਕੋਈ ਨਹੀਂ, ਘੱਟ ਤੋਂ ਘੱਟ 5 ਕੁਇੰਟਲ ਮੈਦੇ ਦਾ ਤੇ ਕੁਲਚੇ ਬਣਨੇ ਆ। ਇਹ 15 ਤੰਦੂਰ ਲੱਗਣੇ ਆ, ਵੀ 8 ਤੰਦੂਰ ਸਵੇਰੇ ਲੱਗੇ ਸੀ, 8 ਸ਼ਾਮ ਨੂੰ ਲੱਗਣੇ, 7 ਇਸ ਤਰ੍ਹਾਂ ਕੁਲਚੇ ਦੇ। ਗਿਣਤੀ ਕੋਈ ਨਹੀਂ, ਵੇਖੋ ਕਿੰਨੇ ਕੁਲਚੇ ਬਣਦੇ, ਗਿਣਤੀ ਨਹੀਂ ਅਸੀਂ ਕੀਤੀ, ਅਣਗਿਣਤ ਹੀ ਹੈ। ਸੰਗਤਾਂ ਛਕੀ ਜਾ ਰਹੀਆਂ, ਅਸੀਂ ਬਣਾਈ ਜਾ ਰਹੇ, ਹਲਵਾਈ ਬਣਾ ਰਹੇ ਤੇ ਅਸੀਂ ਛਕਾ ਰਹੇ ਹਾਂ।
ਕਿਉਂਕਿ ਕਾਫੀ ਜ਼ਿਆਦਾ ਜੋ ਸੰਗਤ ਵੀ ਜਿਹੜੀ ਆ, ਸੰਗਤ ਨੂੰ ਵੀ ਉਡੀਕ ਹੈਗੀ ਹੈ, ਕਿਉਂਕਿ ਕੁਲਚਾ ਇੱਕ ਫੇਮਸ ਕਹਿ ਸਕਦੇ ਹਾਂ ਕਿ ਗੁਰੂ ਨਗਰੀ ਦੀ ਇੱਕ ਸੁਗਾਤ ਕਹਿ ਲਈਏ ਕਿ ਕਿਉਂਕਿ ਲੋਕ ਜਿਹੜੇ ਦੂਰ ਦਰਾਜੇ ਤੋਂ ਆਉਂਦੇ ਨੇ ਤਾਂ ਇਹ ਪਕਵਾਨ ਜ਼ਰੂਰ ਖਾਂਦੇ ਨੇ।
ਬਿਲਕੁਲ ਸਹੀ ਗੱਲ ਤੁਹਾਡੀ ਜੀ, ਅੰਮ੍ਰਿਤਸਰ ਦਾ ਕੁਲਚਾ ਮਸ਼ਹੂਰ ਹੈ। ਇਹ ਕੁਲਚਾ ਅਸੀਂ ਜਿਹੜਾ ਬਣਾ ਰਹੇ ਹਾਂ, ਬੜੀ ਭਾਵਨਾ ਦੇ ਨਾਲ, ਬੜੇ ਪਿਆਰ ਨਾਲ ਸੰਗਤਾਂ ਬਣਾ ਰਹੀਆਂ ਨੇ। ਹਰ ਚੀਜ਼ ਬਿਲਕੁਲ ਵਧੀਆ, ਮਸਾਲੇ ਹਰ ਤਰ੍ਹਾਂ ਦੇ ਪਾਏ ਜਾ ਰਹੇ ਆ, ਜਿਹਦਾ 13 ਮਸਾਲੇ ਤੇ 14ਵਾਂ ਸਵਾਦ ਆ। ਤੇ ਨਾਲ ਵੇਖੋ ਜੀ, ਦੇਸੀ ਘਿਓ ਦਾ ਕੁਲਚਾ ਹੈ, ਦੇਸੀ ਘਿਓ ਨਾਲ ਚੋਪੜ ਕੇ ਦੇ ਰਹੇ ਹਾਂ ਅਸੀਂ, ਦੇਸੀ ਘਿਓ ਦੇ ਟੀਲ ਲਿਆਂਦੇ ਨੇ। ਨਾਲ ਉਸ ਤੋਂ ਬਾਅਦ ਦਹੀਂ ਭੱਲਾ ਪਾਪੜੀ ਚਾਟ ਦਾ ਲੰਗਰ ਲਾਵਾਂਗੇ। ਉਸ ਤੋਂ ਬਾਅਦ ਦੇਸੀ ਘਿਓ ਦਾ ਗੁੜ ਦਾ ਕੜਾਹ ਹੀ ਬਣਾਇਆ ਜਾਏਗਾ ਮਿੱਠੇ ਦੇ ਵਿੱਚ। ਸੰਗਤਾਂ ਹੁੰਮ ਹੁਮਾ ਕੇ ਆ ਰਹੀਆਂ ਨੇ, ਛਕ ਰਹੀਆਂ ਨੇ।
ਤਾਂ ਕਿਵੇਂ ਵੇਖਦੇ ਹੋ, ਕਿਉਂਕਿ ਬੜੇ ਵੱਡੇ ਪੱਧਰ ਤੇ ਸੰਗਤ ਗੁਰੂ ਘਰ ਵਿਖੇ ਆ ਰਹੀ ਹੈ, ਤਾਂ ਸਵੇਰ ਤੋਂ ਇਸੇ ਤਰ੍ਹਾਂ ਨਾਲ ਰਸ਼ ਹੈ ਜੀ?
ਹਾਂਜੀ ਬਿਲਕੁਲ ਜੀ, ਅਸੀਂ ਸਾਰੀ ਰਾਤ ਹੀ ਇੱਥੇ ਰਹੇ ਹਾਂ, ਤਿਆਰੀ ਕਰਦੇ ਰਹੇ ਹਾਂ ਲੰਗਰ ਦੀ। ਮੈਂ ਤਾਂ ਵੇਖਦਾ ਰਾਤ ਨੂੰ ਹੀ ਸੰਗਤ ਬਹੁਤ ਜ਼ਿਆਦਾ ਸੀ, ਸਾਰੀ ਰਾਤ ਸੰਗਤ ਆਈ ਚਲਾਈ ਬਣੀ ਰਹੀ ਹੈ। ਤੇ ਹੁਣ ਤੇ ਬਹੁਤ ਜ਼ਿਆਦਾ ਸੰਗਤ ਹੈ, ਸਵੇਰੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ। ਜਦੋਂ ਅਸੀਂ ਹੁਣ ਥੋੜ੍ਹਾ ਬ੍ਰੇਕ ਲਾਈਏ ਕੁਲਚਿਆਂ ਨੂੰ ਵੀ ਸੰਗਤ ਥੱਕ ਗਈ ਹੈ ਸਵੇਰ ਦੇ ਵਰਤਾ ਵਰਤਾ ਕੇ, ਸਾਡੇ ਸੇਵਾਦਾਰ ਜਿਹੜੇ ਆ, ਤੇ ਹੁਣ ਉਹ ਕਹਿ ਰਹੇ ਨੇ ਵੀ ਅਸੀਂ ਘੰਟਾ ਕੁ ਤੱਕ ਰੈਸਟ ਕਰ ਲਈਏ, ਉਸ ਤੋਂ ਬਾਅਦ ਫੇਰ ਵਰਤਾਵਾਂਗੇ। ਨਾਲੇ ਆਪ ਇਹਨਾਂ ਸਵੇਰ ਦਾ ਕਿਸੇ ਨੇ ਛਕਿਆ ਨਹੀਂ ਸੀ। ਮੈਂ ਚਲੋ ਤੁਸੀਂ ਇੱਕ ਇੱਕ ਕੁਲਚਾ ਖਾ ਲਓ ਤੇ ਬਾਅਦ ਚ ਅਸੀਂ ਫੇਰ ਵਰਤਾਉਂਦੇ ਹਾਂ।
ਤਾਂ ਕਿੰਨਾ ਕੁ ਵਧੀਆ ਲੱਗਦਾ ਕਿਉਂਕਿ
ਬਹੁਤ ਵਧੀਆ ਜੀ, ਇੱਥੇ ਦਾ ਇੰਨਾ ਆਨੰਦ ਹੈ ਜੀ, ਅਸੀਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ। ਇਹਦੇ ਲਈ ਕੋਈ ਸ਼ਬਦ ਨਹੀਂ ਹੈਗੇ। ਗੁਰੂ ਦੀ ਸੇਵਾ 'ਚ ਜੋ ਆਨੰਦ ਹੈ ਨਾ ਕਿਤੇ ਨਹੀਂ ਹੈਗਾ। ਕਹਿੰਦੇ ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ। ਕਰ ਕਿਰਪਾ ਕਿਲਬਿਟੇ ਗਿਆਨ ਅੰਜਨ ਸਾਰਿਆ, ਅੰਦਰੋਂ ਜਿਨ ਕਾ ਮੂਰਤ ਸ਼ਬਦ ਸੱਚੇ ਸਵਾਰਿਆ। ਵੀ ਇਹ ਆਨੰਦ ਜਿਹੜਾ ਗੁਰੂ ਨੂੰ ਮਿਲ ਕੇ ਹੀ ਆਉਂਦਾ ਜੇ ਉਹਦੀ ਸੇਵਾ ਕਰਕੇ, ਹੋਰ ਕੋਈ ਆਨੰਦ ਨਹੀਂ ਹੈਗਾ ਦੁਨੀਆ 'ਚ। ਇਹ ਕਹੀਏ ਵੀ ਕੁਲਚਾ ਖਾ ਕੇ ਆਨੰਦ ਆ ਗਿਆ, ਉਹ ਆਨੰਦ ਨਹੀਂ ਹੈਗਾ। ਆਨੰਦ ਜਿਹੜਾ ਬਣਾ ਕੇ ਵਰਤਾਉਣ ਦਾ ਆਨੰਦ ਹੈ ਨਾ, ਉਹ ਆਨੰਦ ਵੱਖਰਾ ਹੀ ਆ। ਉਹਦੀ ਕੋਈ ਜ਼ੁਬਾਨ ਨਹੀਂ ਜੇ, ਕੋਈ ਭਾਸ਼ਾ ਨਹੀਂ ਜੇ, ਕੋਈ ਸ਼ਬਦ ਨਹੀਂ ਜੇ ਉਹਦੇ ਵਾਸਤੇ।
ਕਿੰਨੇ ਕਾਰੀਗਰ ਇੱਥੇ ਲਗਾਏ ਗਏ ਨੇ ਕੁਲਚਾ ਬਣਾਉਣ ਦੇ?
ਦੇਖੋ ਜੀ, ਘੱਟ ਤੋਂ ਘੱਟ 22 ਕਾਰੀਗਰ ਨੇ ਜੀ, ਹਾਂ, ਕੁਲਚੇ ਬਣਾਉਣ ਡਏ ਨੇ।
ਮਤਲਬ ਲਗਾਤਾਰ
ਹੋਏ ਉਹ, ਉਹਨਾਂ ਕੋਲ ਟਾਈਮ ਹੀ ਨਹੀਂ ਹੈਗਾ। ਹੁਣ ਦੇਖੋ ਆਲੂ ਫਿਰ ਤਿਆਰ ਕਰਦੇ ਪਏ ਆ, 2 ਕੁਇੰਟਲ ਆਲੂ ਹੋਰ ਤਿਆਰ ਕਰ ਰਹੇ ਆ, ਮੈਦਾ ਤਿਆਰ ਕਰ ਰਹੇ ਆ, ਫਿਰ ਦੁਬਾਰਾ ਸ਼ਾਮ ਤੱਕ ਫਿਰ ਚੱਲੂਗਾ।
ਲਗਾਤਾਰ ਹਰ ਕੋਈ ਲਗਾਤਾਰ ਹਰ ਕੋਈ ਆਪਣੀ ਸੇਵਾ ਨਿਭਾ ਰਿਹਾ।
ਰਾਤ ਤੱਕ।
ਤਾਂ ਤੁਸੀਂ ਕਿਵੇਂ ਵੇਖਦੇ ਹੋ ਜੀ ਅੱਜ ਇਸ ਦਿਹਾੜੇ ਨੂੰ?
ਇਹ ਦਿਹਾੜਾ ਜੀ ਸਾਲ ਬਾਅਦ ਆਉਂਦਾ ਤੇ ਬਹੁਤ ਪਵਿੱਤਰ ਦਿਹਾੜਾ ਵਾ ਤੇ ਮਤਲਬ ਅਦੁੱਤੀ ਸ਼ਹਾਦਤ ਹੈ ਬਾਬਾ ਦੀਪ ਸਿੰਘ ਦੀ। ਤੇ ਇੱਥੇ ਅਟੁੱਟ ਲੰਗਰ ਵਰਤ ਰਿਹਾ ਵਾ ਤੇ ਸਾਡੇ ਪ੍ਰਧਾਨ ਜੀ ਕਲਕੱਤਾ ਜੀ, ਇਹਨਾਂ ਦੀ ਪੂਰੀ ਪੂਰੀ ਸੇਵਾ ਵਾ ਤੇ ਸਾਨੂੰ ਬੜਾ ਫਖਰ ਮਹਿਸੂਸ ਹੁੰਦਾ ਵਾ ਇਸ ਦਿਨ ਤੇ, ਮਾਣ ਹੈ ਸਾਨੂੰ। ਤੇ ਸੰਗਤਾਂ ਵੀ ਹੁੰਮ ਹੁਮਾ ਕੇ ਆਉਂਦੀਆਂ ਨੇ, ਦੂਰੋਂ ਦੂਰੋਂ ਆਉਂਦੀਆਂ ਨੇ। ਤੇ ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਛੋਟੇ ਬੱਚੇ, ਬਜ਼ੁਰਗ, ਭੈਣਾਂ ਜਿਹੜੀਆਂ ਨੇ ਖਾਸ ਤੌਰ ਤੇ ਪਹੁੰਚ ਰਹੀਆਂ ਨੇ, ਸੇਵਾ ਕਰ ਰਹੀਆਂ ਨੇ। ਤਾਂ ਸਵੇਰ ਤੋਂ ਸੇਵਾ ਚੱਲ ਰਹੀ ਹੈ, ਵੱਖ-ਵੱਖ ਤਰ੍ਹਾਂ ਦੇ ਪੰਡਾਲ ਜਿਹੜੇ ਆ ਇੱਥੇ ਲੱਗੇ ਨੇ। ਤਾਂ ਕਿਵੇਂ ਵੇਖਦੇ ਹੋ ਕਿ ਹਰ ਇੱਕ ਤਰ੍ਹਾਂ ਦੇ ਪੰਡਾਲ ਇੱਥੇ ਜਿਹੜੇ ਨੇ ਇਸ ਵਾਰ ਲੱਗੇ ਨੇ, ਲੰਗਰ ਵੱਖ-ਵੱਖ ਤਰ੍ਹਾਂ ਦੇ?
ਵੇਖੋ ਜੀ, ਇਸ ਵਾਰ ਤੇ ਮੈਂ ਵੇਖਿਆ ਸਜਾਵਟ ਹੀ ਬਾਬਾ ਜੀ ਦੇ ਦਰਬਾਰ ਦੀ, ਪਿਛਲੇ ਮੈਂ ਘੱਟੋ ਘੱਟ 30-35 ਸਾਲ ਤੋਂ ਵੇਖ ਰਿਹਾ, ਇਹ ਸਜਾਵਟ ਇਹੋ ਜਿਹੀ ਸਜਾਵਟ ਕਦੀ ਨਹੀਂ ਹੋਈ ਜਿਹੜੀ ਐਤਕੀ ਸਜਾਵਟ ਕੀਤੀ ਗਈ ਆ। ਐਤਕੀ ਫੁੱਲਾਂ ਦੀ ਸਜਾਵਟ ਬਹੁਤ ਹੀ ਅਦੁੱਤੀ, ਬਹੁਤ ਹੀ ਮਨਮੋਹਣੀ ਸਜਾਵਟ ਹੈ। ਵੇਖ ਕੇ ਤੇ ਮਨ ਮੁਗਧ ਹੋ ਜਾਂਦਾ ਇਸ ਵੇਲੇ, ਇਹੋ ਜਿਹੀ ਸਜਾਵਟ ਕੀਤੀ ਗਈ ਹੈ। ਬਾਕੀ ਸੰਗਤਾਂ ਨੇ ਵੀ ਜੋ ਲੰਗਰ ਵੰਨ ਸੁਵੰਨੇ ਲਗਾਏ ਹੋਏ ਆ, ਕਿਤੇ ਫਰੂਟ ਚਾਟ ਦਾ ਲੰਗਰ ਹੈ, ਸਾਡੇ ਕੁਲਚਿਆਂ ਦਾ ਲੰਗਰ ਹੈ, ਕੋਈ ਬ੍ਰੈਡ ਪਕੌੜੇ ਬਣਾ ਰਿਹਾ, ਕੋਈ ਪਨੀਰ ਪਕੌੜੇ ਬਣਾ ਰਿਹਾ, ਜੋ ਜਿਹਦੀ ਸ਼ਰਧਾ ਜਿੰਨੀ ਹੈਗੀ, ਜਿੱਥੇ ਭਾਵਨਾ ਜਿਹਦੀ ਟਿਕੀ ਆ, ਆਪਣੀ ਸ਼ਰਧਾ ਵੱਧ ਤੋਂ ਵੱਧ ਲੰਗਰ ਲਾ ਰਿਹਾ, ਹਾਂਜੀ ਹਾਂਜੀ, ਸੇਵਾ ਕਰਦਾ ਪਿਆ ਜੀ।
ਆਪਣੀ ਸ਼ਰਧਾ ਅਨੁਸਾਰ ਜਿਹੜਾ। ਤਾਂ ਤੁਸੀਂ ਇੱਥੇ ਕੁਲਚਿਆਂ ਦਾ ਲੰਗਰ?
ਹਾਂਜੀ ਹਾਂਜੀ, ਕੁਲਚਾ ਦਾ ਲੰਗਰ ਲਾਈਦਾ ਬਾਬਾ ਜੀ ਕਿਰਪਾ ਨਾਲ। ਸੋ ਆਪੇ ਆਪਣੀ ਸੇਵਾ ਆਪ ਲੈ ਰਹੇ ਆ, ਅਸੀਂ ਤਾਂ ਇੰਨੇ ਜੋਗੇ ਨਹੀਂ ਕਰ ਸਕੀਏ।
ਕਿੰਨੇ ਕੁਇੰਟਲ ਹੁਣ ਤੱਕ ਜੇ ਕਹਿ ਲਈਏ ਕਿ ਕੁੱਲ ਅਨੁਮਾਨ ਲਗਾਇਆ ਗਿਆ, ਕਿੰਨੇ ਕੁਇੰਟਲ ਦਾ ਜਿਹੜਾ ਇੱਥੇ ਸੇਵਾ ਨਿਭਾਈ ਜਾਊਗੀ? ਮੈਦੇ ਦੀ ਗੱਲ ਕਰੀਏ।
ਆਹ ਵੇਖੋ ਜੀ, 5 ਕੁਇੰਟਲ ਦਾ ਟਾਰਗੇਟ ਹੋਇਆ, 5-6 ਕੁਇੰਟਲ ਦੇ ਲਗਭਗ ਹੋ ਜਾਣਾ।
5-6 ਕੁਇੰਟਲ?
ਹਾਂਜੀ ਹਾਂਜੀ।
5-6 ਕੁਇੰਟਲ 'ਚ ਹਜ਼ਾਰਾਂ ਕੁਲਚੇ ਕਹਿ ਸਕਦੇ ਹਾਂ।
ਹਾਂ, ਹਜ਼ਾਰਾਂ ਬਣ ਜਾਂਦੇ, ਹਜ਼ਾਰਾਂ ਹਜ਼ਾਰਾਂ ਦੀ ਗਿਣਤੀ 'ਚ, ਹਾਂ, ਹਜ਼ਾਰਾਂ ਦੀ ਗਿਣਤੀ 'ਚ ਕੁਲਚੇ ਬਣ ਜਾਂਦੇ।
ਤਾਂ ਬਿਲਕੁਲ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਤੁਸੀਂ ਵੇਖਿਆ ਕਿ ਗੁਰੂ ਨਗਰੀ 'ਚ ਅੱਜ ਖਾਸ ਤੌਰ ਤੇ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਬੜੇ ਸ਼ਰਧਾ ਭਾਵਨਾ ਜਿੱਥੇ ਸੰਗਤ ਵੱਡੇ ਪੱਧਰ ਦੇ ਉੱਤੇ ਦਰਸ਼ਨ ਦੀਦਾਰੇ ਕਰਨ ਲਈ ਪਹੁੰਚ ਰਹੀ ਆ, ਉੱਥੇ ਹੀ ਜੇਕਰ ਅਸੀਂ ਸੇਵਾ ਦੀ ਗੱਲ ਕਰੀਏ, ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਨੌਜਵਾਨਾਂ ਵੱਲੋਂ ਨਿਭਾਈ ਜਾ ਰਹੀ ਆ। ਉੱਥੇ ਜੇਕਰ ਲੰਗਰ ਦੀ ਗੱਲ ਕਰੀਏ ਤਾਂ ਵੱਖ-ਵੱਖ ਤਰ੍ਹਾਂ ਦੇ ਪੰਡਾਲ ਲੰਗਰ ਦੇ ਜਿਹੜੇ ਆ ਵੱਡੇ ਪੱਧਰ ਦੇ ਉੱਤੇ ਜੋ ਲੰਗਰ ਦੇ ਪੰਡਾਲ ਉਹ ਗੁਰੂ ਨਗਰ ਦੇ ਵਿੱਚ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਜਿਹੜੇ ਲੱਗੇ ਨੇ। ਤਾਂ ਇਸੇ ਤਰ੍ਹਾਂ ਦੇ ਨਾਲ ਅੱਜ ਕੁਲਚਿਆਂ ਦਾ ਵੀ ਜੋ ਲੰਗਰ ਹੈ ਉਹ ਇੱਥੇ ਪਿਆਰਿਆਂ ਵੱਲੋਂ, ਗੁਰੂ ਦੇ ਪਿਆਰਿਆਂ ਵੱਲੋਂ ਇੱਥੇ ਲੰਗਰ ਜੋ ਹੈ ਉਹ ਲਗਾਇਆ ਜਾ ਰਿਹਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani TV, ਸ਼੍ਰੀ ਅੰਮ੍ਰਿਤਸਰ ਸਾਹਿਬ।